ਮੈਂ ਬਾਈ ਤਰੀਕ ਨੂੰ, ਜਿਸ ਦਿਨ ਆ ਸਿਹਤ ਬੀਮਾ ਯੋਜਨਾ ਜਿਹੜੀ ਦਸ ਲੱਖ ਸੋ ਕਾਲਡ ਭਗਵੰਤ ਮਾਨ ਜੀ ਨੇ ਬੜਾ ਪ੍ਰਚਾਰ ਇੱਕ ਸਾਲ ਤੋਂ ਕਰਿਆ ਹੋਇਆ, ਜਿਹਦੇ ਵਾਸਤੇ ਸੱਤ ਸੌ ਸੱਤਰ ਕਰੋੜ ਰੁਪਏ ਪਿਛਲੇ ਸਾਲ ਬਜਟ 'ਚ ਲੱਗੇ, ਜਿਹਦੀ ਲਾਂਚਿੰਗ ਪੰਜ ਵਾਰੀ ਪੰਜਾਬ 'ਚ ਹੋਲੀ, ਬਾਈ ਤਰੀਕ ਨੂੰ ਮੈਂ ਪ੍ਰੈਸ ਕਾਨਫਰੰਸ ਕਰਕੇ ਗੁਜਰਾਤ 'ਚ ਇਲੈਕਸ਼ਨ ਲੜਨੇ ਹੋਣੇ ਆ, ਜਿਹੜਾ ਅੱਜ ਇਵੈਂਟ ਕ੍ਰੀਏਟ ਕਰਿਆ ਨਾ ਜੀ, ਦਾ ਕੱਲ ਦੇ ਤੁਸੀਂ ਗੁਜਰਾਤ ਦੇ ਅਖਬਾਰ ਹੀ ਚੱਕ ਕੇ ਦੇਖ ਲਿਓ ਕੱਲੇ ਕੱਲੇ, ਹਰ ਅਖਬਾਰ 'ਚ ਆ ਜਿਹੜੀ ਦਸ ਲੱਖ ਰੁਪਏ ਦੀ ਸਕੀਮ ਆ ਨਾ ਜੀ, ਇਹਦੀ ਐਡ ਪਿਛਲੇ ਇੱਕ ਸਾਲ ਤੋਂ ਚੱਲ ਰਹੀ ਹੈ ਤੇ ਕੱਲ ਨੂੰ ਪੂਰਾ ਉੱਥੇ ਹਰੇਕ ਅਖਬਾਰ 'ਚ ਪੰਜਾਬ ਦੇ ਖਰਚੇ 'ਚ ਗੁਜਰਾਤ ਦੇ ਅੰਦਰ ਪਬਲਿਸਿਟੀ ਜਿਹੜੀ ਉਹ ਚੱਲਦੀ ਹੋਊਗੀ। ਇੱਕ ਭਵਿੱਖਬਾਣੀ ਉਹ ਕਹਿੰਦੇ ਕਰੀ ਸੀਗੀ ਵੀ ਪੰਜਾਬ ਦੇ ਲੋਕਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਨਹੀਂ, ਬਲਕਿ ਆਮ ਆਦਮੀ ਦੀ ਪਬਲਿਸਿਟੀ ਕਰਨ ਵਾਸਤੇ ਜਿਹੜੀ ਸਕੀਮ ਆ ਲਾਂਚ ਕਰੀ ਆ, ਕਿਉਂਕਿ ਜਿਹੜਾ ਇਹਨਾਂ ਨੇ ਖਰਚਾ ਰੱਖਿਆ ਸੀਗਾ ਬਾਰਾਂ ਸੌ ਕਰੋੜ ਰੱਖਿਆ ਤਾਂ, ਜਦ ਕਿ ਜੇ ਐਕਚੁਅਲ ਢੰਗ ਨਾਲ ਇੰਪਲੀਮੈਂਟ ਹੁੰਦੀ ਹੈ ਤਾਂ ਇਹਦੇ ਤੇ ਦਸ ਹਜ਼ਾਰ ਕਰੋੜ ਰੁਪਏ ਦਾ ਫੰਡ ਆ ਜਿਹੜਾ ਉਹ ਪੰਜਾਬ ਸਰਕਾਰ ਨੂੰ ਉਹ ਚਾਹੀਦਾ ਹੈਗਾ, ਔਰ ਇਹਨਾਂ ਨੇ ਬਾਰਾਂ ਸੌ ਕਰੋੜ ਇਕੱਲੇ ਰੱਖੇ ਆ, ਕਿਉਂਕਿ ਪਿਛਲਾ ਐਕਸਪੀਰੀਅੰਸ ਵੀ ਸੀਗਾ ਵੀ ਅੱਠ ਸੌ ਪੰਜਾਹ ਕਰੋੜ ਚ ਦੋ ਮਹੀਨੇ 'ਚ ਹੀ ਐਗਜ਼ੌਸਟ ਹੋ ਗਏ ਤੇ। ਸੋ ਮਕਸਦ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਾਉਣਾ ਨਹੀਂ, ਅਜੇ ਮੇਰੇ ਖਿਆਲ ਇਲਾਜ ਤਾਂ ਇੱਕ ਦਾ ਵੀ ਨਹੀਂ ਹੋਇਆ, ਪੰਜ ਪੰਜ ਕਾਰਡ ਬਣਨੇ, ਉਸੇ ਤਰ੍ਹਾਂ ਡਾਟਾ ਇਕੱਠਾ ਕਰ ਰਹੇ ਹਾਂ। ਅੱਜ ਭਗਵੰਤ ਮਾਨ ਜੀ ਜਹਾਜ਼ ਲੈ ਕੇ ਗੋਆ 'ਚ ਇਸ ਯੋਜਨਾ ਦਾ ਪ੍ਰਚਾਰ ਕਰਨ ਪਹੁੰਚ ਗਏ ਵੀ ਅਸੀਂ ਪੰਜਾਬ ਪੂਰੇ ਪੰਜਾਬ 'ਚ ਦਸ ਲੱਖ ਰੁਪਏ ਤੱਕ ਦਾ ਇਲਾਜ ਫ੍ਰੀ ਹੋ ਰਿਹਾ ਹੈਗਾ, ਮਤਲਬ ਅੱਜ ਦੀ ਜਿਹੜੀ ਇਹ ਸਟੇਟਮੈਂਟ ਗੋਆ 'ਚ ਆ। ਔਰ ਇਸ ਤੋਂ ਬਾਅਦ ਇਹ ਪੱਕਾ ਗੁਜਰਾਤ ਵੀ ਜਾਣਗੇ, ਜਿੱਥੇ ਜਿੱਥੇ ਇਲੈਕਸ਼ਨ ਆ ਉੱਥੇ ਜਾ ਕੇ ਪ੍ਰਚਾਰ ਕਰਨਗੇ ਕਿ ਪੰਜਾਬੀਆਂ ਦਾ ਦਸ ਲੱਖ ਰੁਪਏ ਦਾ ਇਲਾਜ ਜਿਹੜਾ ਫ੍ਰੀ ਹੋ ਰਿਹਾ। ਮਤਲਬ ਪੰਜਾਬ ਦਾ ਪੈਸਾ ਪੰਜਾਬੀਆਂ ਦੀ ਵੈਲਫੇਅਰ ਇਲਾਜ ਤੇ ਨਹੀਂ, ਸਿਰਫ ਇੱਕ ਝੂਠੀ ਸਕੀਮ ਲਾਂਚ ਕਰਕੇ ਬਾਕੀ ਸਟੇਟਾਂ ਦੇ ਅੰਦਰ ਤੁਸੀਂ ਦੇਖੋ ਵੀ ਉਹਦਾ ਪ੍ਰਚਾਰ ਕਰਨ ਵਾਸਤੇ ਖਰਚ ਹੋ ਰਿਹਾ। ਔਰ ਅਫਸੋਸ ਦੀ ਗੱਲ ਇਹ ਆ ਵੀ ਭਗਵੰਤ ਮਾਨ ਜੀ, ਜਿਨ੍ਹਾਂ ਸਾਬਕਾ ਚੀਫ ਮਿਨਿਸਟਰ ਦਿੱਲੀ ਦੇ ਨਾਲ ਬੈਠ ਕੇ ਕਾਨਫਰੰਸ ਕਰ ਰਹੇ ਆ, ਤਾਜ਼ੀ ਅਜੇ ਘਟਨਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਹਿੰਦੇ ਆ, ਜਦੋਂ ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ, ਉੱਤੇ ਗੁਰੂ ਸਾਹਿਬ ਦੇ ਅਪਮਾਨ ਵਾਸਤੇ ਕਿਸ ਤਰ੍ਹਾਂ ਦੇ ਸ਼ਬਦ ਆ ਜਿਹੜੇ ਉਹ ਵਰਤੇ ਸੀਗੇ। ਸੋ ਉਹਨਾਂ ਨਾਲ ਬੈਠ ਕੇ ਪੰਜਾਬ ਦੇ ਪੈਸਿਆਂ ਦੇ ਨਾਲ ਝੂਠਾ ਜਿਹੜਾ ਪ੍ਰਚਾਰ ਬਾਕੀ ਸਟੇਟਾਂ 'ਚ ਕਰਨਾ, ਮੈਂ ਸਮਝਦਾ ਕਿ ਪੰਜਾਬੀਆਂ ਵਾਸਤੇ ਇਹ ਮੰਦਭਾਗਾ, ਇਸ ਤੋਂ ਕੁਝ ਵੀ ਨਹੀਂ ਹੋ ਸਕਦਾ। ਕਹਿਣਗੇ ਵੀ ਇਹ ਹਿੰਦੂ ਲੀਡਰ ਆ, ਵੀ ਇਹ ਗੁਰੂ ਤੇਗ ਬਹਾਦਰ ਜੀ ਤਾਂ ਹਿੰਦੂ ਸਿੱਖ ਸਾਰਿਆਂ ਦੇ ਸੀਗੇ, ਉਹਨਾਂ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਜਿਹੜੀ ਵੱਡੀ ਕੁਰਬਾਨੀ ਦਿੱਤੀ, ਜੇ ਉਹ ਐਡੀ ਕੁਰਬਾਨੀ ਨਾ ਦਿੰਦੇ ਅੱਜ ਨਾ ਹਿੰਦੂ ਹੁੰਦਾ ਨਾ ਪੰਜਾਬ 'ਚ ਸਿੱਖ ਹੁੰਦਾ। ਬਾਕੀ ਪੰਜਾਬ ਦੇ ਹਾਲਤ ਇਸ ਤਰ੍ਹਾਂ ਦੇ ਹੋ ਗਏ ਵੀ ਰੋਜ਼ ਗੋਲੀਆਂ ਚੱਲ ਰਹੀਆਂ। ਔਰ ਕੱਲ ਹੈਰਾਨੀ ਦੀ ਗੱਲ ਆ ਕਿ ਇੱਕ ਫਿਰੌਤੀ ਮੰਗੀ ਗਈ ਸੀਗੀ ਬਟਾਲਾ 'ਚ, ਤੇ ਕੱਲ ਉਹਦਾ ਪਟਿਆ ਮੋਹਾਲੀ ਦੇ ਅੰਦਰ ਐਸਐਸਪੀ ਦਫ਼ਤਰ ਦੇ ਸਾਹਮਣੇ ਗੋਲੀਆਂ ਮਾਰ ਕੇ ਜਿਹੜਾ ਕਤਲੇਆਮ ਜਿਹੜਾ ਉਹ ਕਰ ਦਿੱਤਾ ਗਿਆ। ਤੁਸੀਂ ਦੇਖੋ ਵੀ ਜੇ ਐਸਐਸਪੀ ਦਫ਼ਤਰ ਦੇ ਸਾਹਮਣੇ ਕੋਈ ਬੰਦਾ ਸੇਫ ਨਹੀਂ ਤਾਂ ਕਿੱਥੇ ਸੇਫ ਹੋਊਗਾ? ਕੋਈ ਦਿਨ ਇਹੋ ਜਿਹਾ ਨਹੀਂ, ਪਹਿਲੀ ਜਨਵਰੀ ਤੋਂ ਅੱਜ ਤੱਕ ਦੀ ਚੱਕ ਕੇ ਦੇਖ ਲਿਓ, ਜਦੋਂ ਪੰਜਾਬ ਦੇ ਅੰਦਰ ਗੈਂਗਸਟਰਾਂ ਨੇ ਕੋਈ ਨਾ ਕੋਈ ਕਤਲ ਨਾ ਕਰਿਆ ਹੋਵੇ, ਕਿਸੇ ਨੂੰ ਗੋਲੀ ਨਾ ਮਾਰੀ ਹੋਵੇ, ਕੋਈ ਗੈਂਗਵਾਰ ਪੰਜਾਬ 'ਚ ਨਾ ਹੋਈ ਹੋਵੇ। ਪੰਜਾਬ ਦੇ ਲਾਅ ਐਂਡ ਆਰਡਰ the position ਇੰਨੀ ਮੜ ਭੈੜੀ ਆ ਵੀ ਹੁਣ ਤਾਂ ਪੁਲਿਸ ਵੀ ਇਸ ਨੂੰ ਬੜਾ ਸੀਰੀਅਸ ਨਹੀਂ ਲੈਂਦੀ ਵੀ ਡੇਲੀ ਜਿਹੜੇ ਕੰਮ ਹੋ ਰਹੇ ਆ, ਗੈਂਗਸਟਰਾਂ ਦੀ ਪੁਸ਼ਤ ਪਨਾਹੀ ਇਹ ਸਰਕਾਰ ਚੱਲ ਰਹੀ ਆ, ਕਰ ਰਹੀ ਆ। ਪੰਜਾਬ ਦੇ ਹਾਲਾਤ ਮਾੜੇ ਹੁੰਦੇ ਜਾ ਰਹੇ ਆ ਔਰ ਪੰਜਾਬ ਦੀ ਕਾਸਟ ਤੇ ਬਾਕੀ ਸਟੇਟਾਂ ਦੇ ਅੰਦਰ ਜਹਾਜ਼ਾਂ ਰਾਹੀਂ ਵੀ ਖਰਚਾ ਕਰਿਆ ਜਾ ਰਿਹਾ ਔਰ ਪੰਜਾਬ ਦੀ ਕਾਸਟ ਤੇ ਬਾਕੀ ਸਟੇਟਾਂ 'ਚ ਜਿਹੜੀ ਪਬਲਿਸਿਟੀ ਵੀ ਕਰੀ ਜਾ ਰਹੀ ਹੈ। ਸੋ ਜਿਹੜੀ ਗੱਲ ਮੈਂ ਬਾਈ ਤਰੀਕ ਨੂੰ ਕਹੀ ਸੀਗੀ ਵੀ ਦੂਸਰੀਆਂ ਸਟੇਟਾਂ 'ਚ ਪਬਲਿਸਿਟੀ ਕਰਨ ਵਾਸਤੇ ਸਕੀਮ ਵਰਤੀ ਜਾਊਗੀ, ਉਹੀ ਗੱਲ ਸੱਚ ਸਾਬਤ ਹੋਈ।
ਚ ਕਾਨੂੰਨ ਵਿਵਸਥਾ ਦੀ ਜਿਹੜੀ ਹਾਲਤ ਹੈ, ਉਹਦਾ ਜਨਾਜ਼ਾ ਨਿਕਲਿਆ ਹੋਇਆ ਹੈ। ਠੀਕ ਸ਼ਬਦ ਤੇ ਇਹੀ ਹੈ। ਰੋਜ਼ ਬਿਨਾਂ ਨਾਗਾ ਪੰਜਾਬ 'ਚ ਕਤਲ ਹੋ ਰਹੇ ਨੇ, ਅਪਹਰਨ ਹੋ ਰਹੇ ਨੇ, ਲੁੱਟਾਂ ਖੋਹਾਂ ਦੀ ਤਾਂ ਤੁਸੀਂ ਹੁਣ ਕੋਈ ਗਿਣਤੀ ਛੱਡ ਦਿਓ, ਉਹਨੂੰ ਤਾਂ ਅਸੀਂ ਕਿਸੇ ਗਿਣਤੀ 'ਚ ਗਿਣ ਵੀ ਨਹੀਂ ਰਹੇ। ਪਰਸੋਂ ਜਿਸ ਪ੍ਰਕਾਰ ਦੇ ਨਾਲ ਮੋਹਾਲੀ ਦੇ ਅੰਦਰ ਐਸਐਸਪੀ ਆਫਿਸ ਦੇ ਬਾਹਰ ਕਤਲ ਹੋਇਆ ਦਿਨ ਦਿਹਾੜੇ, ਮੈਂ ਸਮਝਦਾ ਕਿ ਉਹ ਇਸ ਗੱਲ ਦਾ ਪ੍ਰਗਟਾਵਾ ਹੈ ਕਿ ਜਿਹੜੇ ਕ੍ਰਿਮੀਨਲਸ ਨੇ, ਜਿਹੜੇ ਗੈਂਗਸਟਰ ਨੇ, ਉਹਨਾਂ ਦੇ ਮਨ 'ਚ ਕਿਸੇ ਪ੍ਰਕਾਰ ਦਾ ਕੋਈ ਡਰ, ਕੋਈ ਭੈ, ਕੋਈ ਖੌਫ ਨਾ ਤੇ ਸਰਕਾਰ ਦਾ ਹੈ, ਨਾ ਪੁਲਿਸ ਪ੍ਰਸ਼ਾਸਨ ਦਾ। ਉਸੇ ਤਰ੍ਹਾਂ ਹੀ ਬਾਬਾ ਬਕਾਲਾ ਦੇ ਅੰਦਰ ਘਟਨਾ ਹੋਈ ਗੋਲੀ ਚੱਲਣ ਦੀ। ਪਿਛਲੇ ਇੱਕ ਮਹੀਨੇ 'ਚ ਅਗਰ ਅਸੀਂ ਪੰਜਾਬ ਦੀਆਂ ਘਟਨਾਵਾਂ ਦੇਖੀਏ ਤੇ ਤੁਸੀਂ ਦੇਖੋਗੇ ਕਿ ਇੱਕ ਤੋਂ ਇੱਕ ਘਟਨਾ ਜਿਹੜੀ ਉਹ ਦਿਲ ਨੂੰ ਦਹਿਲਾਉਣ ਵਾਲੀ ਹੈ। ਚਾਹੇ ਉਹ ਮੋਹਾਲੀ ਦੇ ਅੰਦਰ ਹੀ ਰਾਣਾ ਬਲਾਚੌਰੀਏ ਦੀ ਪੂਰੇ ਕਬੱਡੀ ਦਾ ਪੂਰਾ ਇੱਕ ਟੂਰਨਾਮੈਂਟ ਚੱਲ ਰਿਹਾ ਹੈ, ਹਜ਼ਾਰਾਂ ਲੋਕ ਉੱਥੇ ਨੇ, ਉੱਥੇ ਉਹਦੀ ਹੱਤਿਆ ਹੋ ਜਾਂਦੀ ਹੈ। ਲੁਧਿਆਣੇ ਦੇ ਅੰਦਰ ਜਿਸ ਪ੍ਰਕਾਰ ਵਿਆਹ ਦੇ ਅੰਦਰ ਗੋਲੀ ਚੱਲ ਕੇ ਹੱਤਿਆਵਾਂ ਹੁੰਦੀਆਂ, ਫਿਰੋਜ਼ਪੁਰ ਦੇ ਅੰਦਰ ਜਿਸ ਪ੍ਰਕਾਰ ਨਾਲ ਆਰਐਸਐਸ ਲੀਡਰ ਦੇ ਬੇਟੇ ਦੀ ਹੱਤਿਆ ਹੁੰਦੀ ਹੈ, ਇੱਕ ਤੋਂ ਬਾਅਦ ਇੱਕ ਘਟਨਾਵਾਂ, ਅੰਮ੍ਰਿਤਸਰ ਦੇ ਅੰਦਰ, ਤਰਨਤਾਰਨ ਦੇ ਅੰਦਰ ਜਿਸ ਪ੍ਰਕਾਰ ਨਾਲ ਆਮ ਆਦਮੀ ਪਾਰਟੀ ਦੇ ਹੀ ਇੱਕ ਸਰਪੰਚ ਦੀ ਦਿਨ ਦਿਹਾੜੇ ਹੱਤਿਆ ਹੁੰਦੀ ਹੈ, ਇਹ ਸਾਰੀਆਂ ਘਟਨਾਵਾਂ ਇਹ ਦਰਸਾ ਰਹੀਆਂ ਹੈ ਕਿ ਪੰਜਾਬ ਜਿਹੜਾ ਹੈ ਉਹ ਹੈਵਨ ਬਣ ਚੁੱਕਾ ਹੈ ਕ੍ਰਿਮੀਨਲਸ ਲਈ, ਗੈਂਗਸਟਰ ਲਈ, ਔਰ ਖੁੱਲ੍ਹੇਆਮ ਇਹ ਸਾਰੇ ਗੈਂਗ ਜਿਹੜੇ ਨੇ ਉਹ ਆਪਰੇਟ ਹੋ ਰਹੇ ਨੇ।
ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਸਵੇਰੇ ਉੱਠੋ ਤੇ ਕਿਸੇ ਨਾ ਕਿਸੇ ਮਰਡਰ ਦੀ ਖਬਰ ਮੀਡੀਆ ਤੇ, ਸੋਸ਼ਲ ਮੀਡੀਆ ਤੇ ਨਾ ਚੱਲ ਰਹੀ ਹੋ। ਇੰਨਾ ਡਰ, ਇੰਨਾ ਖੌਫ ਪੰਜਾਬ ਦੇ ਅੰਦਰ ਅੱਜ ਵਿਆਪਤ ਹੋ ਗਿਆ ਕਿ ਪੰਜਾਬ ਦੇ ਅੰਦਰ ਜਿਹੜੇ ਲੋਕ ਥੋੜੇ ਵੀ ਸਮਰੱਥ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡੇ ਕੋਲ ਰਿਸੋਰਸਸ ਨੇ, ਅਸੀਂ ਪੰਜਾਬ ਤੋਂ ਬਾਹਰ ਜਾ ਸਕਦੇ ਹਾਂ ਜਾਂ ਆਪਣੇ ਬੱਚਿਆਂ ਨੂੰ ਬਾਹਰ ਸੈਟਲ ਕਰ ਸਕਦੇ ਹਾਂ, ਵੱਡੀ ਗਿਣਤੀ 'ਚ ਪਲਾਇਨ ਜਿਹੜਾ ਪੰਜਾਬ ਤੋਂ ਇੰਡਸਟਰੀ ਵਾਲੇ ਲੋਕਾਂ ਦਾ, ਵਪਾਰੀ ਲੋਕਾਂ ਦਾ, ਉਹਨਾਂ ਦਾ ਹੋਣਾ ਸ਼ੁਰੂ ਹੋ ਗਿਆ। ਔਰ ਜਿਨ੍ਹਾਂ ਦੀ ਮਜਬੂਰੀ ਹੈ ਕਿ ਇੱਥੇ ਰਹਿਣਾ ਹੈ, ਉਹ ਆਪਣੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਿਤ ਨੇ। ਵੱਡੇ ਵੱਡੇ ਸ਼ਹਿਰਾਂ 'ਚ ਹੀ ਨਹੀਂ, ਸੰਜੀਵ ਜੀ ਮੋਹਾਲੀ ਦਾ ਜ਼ਿਕਰ ਕਰ ਰਹੇ ਸੀ, ਮੋਹਾਲੀ ਤਾਂ ਬਿਲਕੁਲ ਐਪੀਸੈਂਟਰ ਬਣਦਾ ਜਾ ਰਿਹਾ ਹੈ, ਪਨਾਹਗਾਹ ਬਣਦੀ ਜਾ ਰਹੀ ਹੈ ਸਾਰੇ ਗੈਂਗਸਟਰਾਂ ਦੀ। ਔਰ ਕੱਲ ਮਾਨਯੋਗ ਹਾਈ ਕੋਰਟ ਨੇ ਵੀ ਸਵਾਲ ਚੁੱਕਿਆ ਕਿ ਅਗਰ ਐਸਐਸਪੀ ਦਾ ਦਫ਼ਤਰ ਹੀ ਸੁਰੱਖਿਅਤ ਨਹੀਂ ਹੈ ਤੇ ਆਮ ਲੋਕਾਂ ਦੀ, ਪਿੰਡਾਂ 'ਚ ਰਹਿਣ ਵਾਲੇ ਲੋਕਾਂ ਦੀ ਜਾਂ ਮੋਹਾਲੀ ਦੇ ਬਾਕੀ ਸੈਕਟਰਾਂ 'ਚ ਰਹਿਣ ਵਾਲੇ ਲੋਕਾਂ ਦੀ ਸੁਰੱਖਿਆ ਦੀ ਕੀ ਹਾਲਤ ਹੋਏਗੀ। ਇਸ ਤੋਂ ਥੋੜੇ ਦਿਨ ਪਹਿਲਾਂ ਹੀ ਹਾਈ ਕੋਰਟ ਨੇ ਇਸ ਗੱਲ ਤੇ ਵੀ ਪੰਜਾਬ ਸਰਕਾਰ ਕੋਲੋਂ ਰਿਪੋਰਟ ਮੰਗੀ ਹੈ ਕਿ ਜਿਸ ਪ੍ਰਕਾਰ ਨਾਲ ਗੈਂਗਸਟਰਾਂ ਦੀਆਂ ਇੰਟਰਵਿਊਜ਼ ਹੋ ਰਹੀਆਂ, ਮੋਹਾਲੀ ਦੇ ਅੰਦਰ ਹੀ ਜਿਸ ਪ੍ਰਕਾਰ ਨਾਲ ਇੰਟਰਵਿਊਜ਼ ਹੋਈਆਂ, ਉਹਦੇ ਬਾਰੇ ਵੀ ਹਾਈ ਕੋਰਟ ਨੇ ਸਵਾਲ ਚੱਕਿਆ। ਸੋ ਲੋਕ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰਾਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਜ਼ਿਆਦਾ ਅੱਜ ਪੰਜਾਬ 'ਚ ਚਿੰਤਿਤ ਨੇ। ਔਰ ਇਹ ਜਿਹੜਾ ਐਕਸਟੋਰਸ਼ਨਸ ਦਾ ਧੰਦਾ ਹੈ, ਇਸ ਐਕਸਟੋਰਸ਼ਨ ਦੇ ਧੰਦੇ ਨੂੰ ਇੰਨਾ ਜ਼ਬਰਦਸਤ ਇਹਦਾ ਪਸਾਰਾ ਹੋ ਗਿਆ ਹੈ ਕਿ ਹੁਣ ਸਿਰਫ ਵੱਡੇ ਸ਼ਹਿਰ ਹੀ ਨਹੀਂ, ਛੋਟੇ-ਛੋਟੇ ਜਿਹੜੇ ਕਸਬੇ ਨੇ, ਉੱਥੋਂ ਦੇ ਰਹਿਣ ਵਾਲੇ ਜਿਹੜੇ ਲੋਕ ਨੇ, ਵਪਾਰੀ ਨੇ, ਉਹਨਾਂ ਨੂੰ ਵੀ ਐਕਸਟੋਰਸ਼ਨਸ ਲਈ ਕਾਲ ਆ ਰਹੀ ਹੈ। ਅਸੀਂ ਇਹ ਸੁਣਦੇ ਸੀ ਕਿ ਵੱਡੇ ਇੰਡਸਟਰੀਲਿਸਟਾਂ ਨੂੰ ਐਕਸਟੋਰਸ਼ਨ ਹੁੰਦੀ ਹੈ, ਇਹ ਵੀ ਹੁੰਦਾ ਸੀ ਕਿ ਕੋਈ ਬੜਾ ਵੱਡਾ ਵਪਾਰੀ ਹੈ ਸ਼ਹਿਰ ਦਾ, ਉਹਦੇ ਕੋਲ ਐਕਸਟੋਰਸ਼ਨ ਹੁੰਦੀ ਹੈ। ਲੇਕਿਨ ਪੰਜਾਬ ਦੀ ਹਾਲਤ ਇਹ ਹੈ ਕਿ ਕੱਪੜੇ ਸੀਨ ਵਾਲਾ, ਕੁੜਤੇ ਪਜਾਮੇ ਸੀਨ ਵਾਲਾ ਇੱਕ ਦਰਜੀ, ਉਹਨੂੰ ਵੀ ਐਕਸਟੋਰਸ਼ਨ ਲਈ ਅਬੋਹਰ ਚ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਕਰਿਆਨੇ ਦੇ ਦੁਕਾਨ ਵਾਲਿਆਂ ਨੂੰ ਐਕਸਟੋਰਸ਼ਨ ਦੇ ਫੋਨ ਆ ਰਹੇ ਨੇ, ਮੁਨਿਆਰੀ ਜਨਰਲ ਸਟੋਰ ਚਲਾਉਣ ਵਾਲਿਆਂ ਨੂੰ ਐਕਸਟੋਰਸ਼ਨ ਦੇ ਫੋਨ ਆ ਰਹੇ ਨੇ, ਸਲੂਨ ਚਲਾਉਣ ਵਾਲਿਆਂ ਨੂੰ ਐਕਸਟੋਰਸ਼ਨ ਦੇ ਫੋਨ ਆ ਰਹੇ ਨੇ। ਸੋ ਇੱਥੋਂ ਤੱਕ ਹਾਲਾਤ ਵਿਗੜ ਚੁੱਕੇ ਨੇ ਔਰ ਇੰਨਾ ਜ਼ਬਰਦਸਤ ਨੈਟਵਰਕ ਹੈ ਕਿ ਪੰਜਾਬ ਦੇ ਅੰਦਰ ਅਗਰ ਕੋਈ ਵਿਅਕਤੀ ਕੋਈ ਕਾਰ ਖਰੀਦ ਕੇ ਲੈ ਜਾਏ ਤਾਂ ਉਹਨੂੰ ਸ਼ਾਮ ਨੂੰ ਫੋਨ ਆ ਜਾਂਦਾ ਹੈ ਕਿ ਭਾਈ ਤੂੰ ਕਾਰ ਖਰੀਦ ਲਈ। ਅਗਰ ਕਿਸੇ ਨੇ ਜ਼ਮੀਨ ਦੀ ਕੋਈ ਰਜਿਸਟਰੀ ਕਰਾ ਲਈ, ਗਿੱਲ ਸਾਹਿਬ ਤੇ ਬੜੇ ਵੱਡੇ ਬਿਲਡਰ ਨੇ ਰੀਅਲ ਏਸਟੇਟ ਦੇ ਨੇ, ਕੋਈ ਛੋਟਾ ਵਿਚਾਰਾ ਸਰਕਾਰੀ EMPLOYEE ਹੈ, ਕੋਈ ਸਰਕਾਰੀ ਮੁਲਾਜ਼ਮ ਹੈ, ਕੋਈ ਛੋਟਾ ਵਪਾਰੀ ਹੈ, ਉਹ ਵੀ ਅਗਰ ਕੋਈ ਪਲਾਟ ਖਰੀਦ ਵੇਚ ਲੈਂਦਾ, ਉਹਦੇ ਕੋਲੇ ਕੁਝ ਪੈਸੇ ਕੈਸ਼ ਆ ਜਾਂਦੇ ਨੇ ਤੇ ਸ਼ਾਮ ਆਉਂਦੇ ਹੁੰਦੇ ਨੂੰ ਫੋਨ ਆ ਜਾਂਦਾ ਕਿ ਤੂੰ ਭਾਈ ਰਜਿਸਟਰੀ ਕਰਾਈ ਹੈ, ਤੇਰੇ ਕੋਲ ਪੈਸੇ ਆਏ, ਸਾਨੂੰ ਪੰਜ ਲੱਖ, ਦਸ ਲੱਖ, ਵੀਹ ਲੱਖ ਦੇ ਕੇ ਜਾ। ਕਿੰਨਾ ਵੱਡਾ ਨੈਟਵਰਕ ਉਹਨਾਂ ਦਾ ਬਣ ਚੁੱਕਾ ਹੈ ਕਿ ਇੱਕ ਇੱਕ ਚੀਜ਼ ਦੀ ਖਬਰ ਜਿਹੜੀ ਆ ਉਹ ਇਹਨਾਂ ਕੋਲ ਜਾ ਰਹੀ ਹੈ। ਔਰ ਇਹਨਾਂ ਸਾਰੇ ਹਾਲਾਤਾਂ ਦੇ ਅੰਦਰ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਪੂਰੀ ਤਰ੍ਹਾਂ ਨਾਲ ਕੰਨਾਂ 'ਚ ਤੇਲ ਪਾ ਕੇ ਕੁੰਭਕਰਨੀ ਨੀਂਦ ਸੁੱਤੀ ਪਈ। ਮੁੱਖ ਮੰਤਰੀ ਸਾਹਿਬ ਤਾਂ ਗ੍ਰਹਿ ਮੰਤਰੀ ਦਾ ਵੀ ਚਾਰਜ ਆ ਉਹਨਾਂ ਕੋਲ, ਹੋਮ ਮਿਨਿਸਟਰ ਦਾ ਵੀ ਚਾਰਜ ਹੈ, ਵੱਡੇ ਵੱਡੇ ਦਾਅਵੇ ਵੀ ਕੀਤੇ ਜਾ ਰਹੇ ਨੇ। ਕੱਲ ਮੁੱਖ ਮੰਤਰੀ ਸਾਹਿਬ ਗੁਜਰਾਤ ਗਏ ਹੋਏ ਸੀ, ਗੋਆ ਗਏ ਹੋਏ ਸੀ, ਉੱਥੋਂ ਪ੍ਰੈਸ ਕਾਨਫਰੰਸਾਂ ਕਰਕੇ ਪੰਜਾਬ ਦੇ ਬੜੇ ਸੋਹਲੇ ਗਾ ਰਹੇ ਸੀ।
ਲੇਕਿਨ ਪੰਜਾਬ ਦੇ ਅੰਦਰ ਹਾਲਾਤ ਕੀ ਨੇ, ਉਹ ਜਿਹੜਾ ਟੂਰਿਜ਼ਮ ਚੱਲ ਰਿਹਾ ਹੈ ਅਰਵਿੰਦ Kejriwal ਦੀ ਪੁਸ਼ਤ ਪਨਾਹੀ 'ਚ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਥੋੜਾ ਧਿਆਨ ਪੰਜਾਬ 'ਚ ਦੇਣ। ਚੰਗਾ ਲੱਗਦਾ ਕਿ ਗੁਜਰਾਤ ਔਰ ਗੋਆ ਜਾਣ ਦੀ ਜਗ੍ਹਾ ਮੁੱਖ ਮੰਤਰੀ ਸਾਹਿਬ ਇੱਥੇ ਮੋਹਾਲੀ ਆਂਦੇ, ਇੱਥੇ ਐਸਐਸਪੀ ਦਫ਼ਤਰ ਜਾ ਕੇ ਮੁਆਇਨਾ ਕਰਦੇ ਕਿ ਯਾਰ ਕਿਉਂ ਐਸਐਸਪੀ ਦਫ਼ਤਰ ਦੇ ਬਾਹਰ ਕੋਈ ਮਰਡਰ ਹੋ ਜਾਏ, ਇੰਨੇ ਹੌਸਲੇ ਕਿੱਦਾਂ ਖੁੱਲ ਗਏ ਕ੍ਰਿਮੀਨਲਸ ਦੇ। ਲੇਕਿਨ ਉਹਨਾਂ ਦਾ ਪੂਰਾ ਧਿਆਨ ਜਿਹੜਾ ਉਹ ਪੰਜਾਬ ਤੋਂ ਬਾਹਰ ਲੱਗਿਆ ਹੋਇਆ ਹੈ, ਕਿਵੇਂ Kejriwal ਸਾਹਿਬ ਨੂੰ ਖੁਸ਼ ਕਰਨਾ ਹੈ, ਕਿਵੇਂ ਆਮ ਆਦਮੀ ਪਾਰਟੀ ਦੇ ਰਾਜਨੀਤਿਕ ਹਿੱਤਾਂ ਲਈ ਪੰਜਾਬ ਦੇ ਰਿਸੋਰਸਸ ਨੂੰ ਲੁਟਾਉਣਾ ਹੈ। ਪੰਜਾਬ ਦਾ ਜਹਾਜ਼, ਪੰਜਾਬ ਦਾ ਹੈਲੀਕਾਪਟਰ, ਪੰਜਾਬ ਦੇ ਪੈਸੇ ਉਹ ਦੇਸ਼ ਭਰ 'ਚ ਇਸ਼ਤਿਹਾਰ ਲਾਉਣ 'ਚ ਖਰਚ ਕੀਤੇ ਜਾ ਰਹੇ ਨੇ। ਔਰ ਪੰਜਾਬ 'ਚ ਜਿਵੇਂ ਸੰਜੀਵ ਜੀ ਨੇ ਜ਼ਿਕਰ ਕੀਤਾ ਕਿ ਪੁਲਿਸ ਦੀ ਨਫਰੀ ਘਟਦੀ ਜਾ ਰਹੀ ਹੈ, ਕਿਉਂ ਧਿਆਨ ਨਹੀਂ ਦਿੱਤਾ ਕਿ ਪੁਲਿਸ ਦੀ ਨਫਰੀ ਵਧਾਈ ਜਾਏ, ਪੁਲਿਸ ਫੋਰਸ ਨੂੰ ਵੈਲ ਇਕਵਿਪਡ ਕੀਤਾ ਜਾਏ। ਥੋੜੇ ਦਿਨ ਪਹਿਲਾਂ ਤੋਂ ਲਗਾਤਾਰ ਇੱਕ ਖਬਰ ਚੱਲ ਰਹੀ ਹੈ ਪੰਜਾਬ ਦੇ ਚੈਨਲਾਂ 'ਚ ਕਿ ਜੀ ਪੰਜਾਬ ਸਰਕਾਰ ਨੇ ਗੈਂਗਸਟਰਾਂ ਦੇ ਖਿਲਾਫ ਇੱਕ ਬੜਾ ਵੱਡਾ ਅਭਿਆਨ ਛੇੜਿਆ ਹੈ, ਪ੍ਰਹਾਰ ਗੈਂਗਸਟਰ ਦੇ ਉੱਤੇ। ਉਹਦਾ ਨਤੀਜਾ ਇਹ ਹੋ ਰਿਹਾ ਹੈ ਕਿ ਰੋਜ਼ ਪੰਜਾਬ 'ਚ ਕੋਈ ਨਾ ਕੋਈ ਮਰਡਰ ਹੋ ਰਿਹਾ ਹੈ ਔਰ ਉਹ ਚੁਣੌਤੀ ਦੇ ਰਹੇ ਨੇ ਸਰਕਾਰ ਨੂੰ ਵੀ। ਔਰ Kejriwal ਸਾਹਿਬ ਕਹਿ ਕੇ ਗਏ ਕਿ ਪੰਜਾਬ ਸੇ ਗੈਂਗਸਟरों को ਖਤਮ करेंगे। Kejriwal ਸਾਹਿਬ ਬਿਆਨ ਦਿੰਦੇ ਆ, ਸੀਐਮ ਸਾਹਿਬ ਬਿਆਨ ਦਿੰਦੇ ਆ ਔਰ ਅਗਲੇ ਦਿਨ ਹੀ ਸਵੇਰੇ ਸਵੇਰੇ ਗੈਂਗਸਟਰ ਜਿਹੜੇ ਆ ਗੋਲੀਆਂ ਚਲਾ ਕੇ, ਫਗਵਾੜੇ 'ਚ ਕੀ ਹੋਇਆ, ਇਹਨਾਂ ਦੇ ਨੇਤਾ ਦੇ ਘਰ ਦੇ ਬਾਹਰ ਗੋਲੀਆਂ ਚਲਾ ਕੇ ਉਹਨਾਂ ਨੇ ਇਹਨਾਂ ਨੂੰ ਸਲਾਮੀ ਦਿੱਤੀ ਹੈ। ਹੁਣ ਪੰਜਾਬ 'ਚ ਸਲਾਮੀ ਪੁਲਿਸ ਨਹੀਂ ਦੇ ਰਹੀ ਇਹਨਾਂ ਨੂੰ, ਹੁਣ ਪੰਜਾਬ 'ਚ ਸਲਾਮੀ ਗੈਂਗਸਟਰ ਦਿੰਦੇ ਆ ਕਿ ਆਓ ਭਾਈ ਆ ਲਓ ਚੱਕੋ। ਇਸ ਕਰਕੇ ਜਿਹੜਾ ਸਾਰਾ ਅਭਿਆਨ ਇਹ ਚਲਾ ਰਹੇ ਨੇ ਸਿਰਫ ਇਸ਼ਤਿਹਾਰਬਾਜ਼ੀ ਤੱਕ ਸੀਮਿਤ ਹੈ। ਸਾਰਾ ਜਿਹੜਾ ਇਹਨਾਂ ਦਾ ਪੂਰਾ ਅਭਿਆਨ ਹੈ ਉਹ ਸਿਰਫ ਐਡਵਰਟਾਈਜ਼ਮੈਂਟ ਕੈਂਪੇਨ ਤੱਕ ਸੀਮਿਤ ਹੈ, ਗਰਾਊਂਡ ਤੇ ਉਹਦਾ ਕੋਈ ਅਸਰ ਨਹੀਂ ਦਿਖ ਰਿਹਾ। ਔਰ ਰੋਜ਼ ਪੰਜਾਬ ਦੇ ਅੰਦਰ ਜਿਹੜੇ ਪੰਜਾਬ ਦੇ ਮਾਵਾਂ ਦੇ ਪੁੱਤ ਜਿਹੜੇ ਆ ਮਰ ਰਹੇ ਨੇ, ਮਾਵਾਂ ਦੀਆਂ ਗੋਦਾਂ ਸਖਣੀਆਂ ਹੋ ਰਹੀਆਂ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਸਰਕਾਰ ਨੂੰ ਫੇਰ ਇੱਕ ਚੇਤਾਉਂਦੀ ਹੈ ਕਿ ਭਾਈ ਪੰਜਾਬ ਵੱਲ ਤੁਸੀਂ ਧਿਆਨ ਦਿਓ, ਜਿਸ ਪ੍ਰਕਾਰ ਦੇ ਹਾਲਾਤ ਪੰਜਾਬ 'ਚ ਬਣੇ ਹੋਏ ਨੇ ਉਹਨਾਂ ਹਾਲਾਤਾਂ ਦੀ ਭਾਰਤੀ ਜਨਤਾ ਪਾਰਟੀ ਨਿੰਦਾ ਵੀ ਕਰਦੀ ਹੈ, ਨਿਖੇਧੀ ਵੀ ਕਰਦੀ ਹੈ ਔਰ ਸਰਕਾਰ ਨੂੰ ਅਗਾਹ ਵੀ ਕਰਦੀ ਹੈ ਕਿ ਬਈ ਉਹ ਜਲਦੀ ਇਹਨਾਂ ਹਾਲਾਤਾਂ ਤੇ ਕਾਬੂ ਪਾਏ।